ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue ਤੇ ਖਾਸ ਖਬਰ। ਮੈਲਬਨ 'ਚ ਚੰਗੀ ਸਿੱਖਿਆ ਦੀ ਕੀਮਤ ਵੱਡੀ। ਦਰਅਸਲ Real Estate Institute of Victoria ਦੀ ਤਾਜ਼ਾ ਰਿਪੋਰਟ ਅਨੁਸਾਰ ਮੈਲਬਨ ਵਿੱਚ ਕੁਝ ਪ੍ਰਸਿੱਧ ਸਕੂਲ ਖੇਤਰਾਂ ਵਿੱਚ ਮਕਾਨਾਂ ਦੀ ਕੀਮਤ ਆਸ-ਪਾਸ ਦੇ ਖੇਤਰਾਂ ਨਾਲੋਂ ਪੈਂਤੀ ਫੀਸਦੀ ਤੱਕ ਵੱਧ ਹੈ ਅਤੇ ਮਾਪੇ ਆਪਣੇ ਬੱਚਿਆਂ ਨੂੰ ਵਧੀਆ ਪ੍ਰਦਰਸ਼ਨ ਵਾਲੇ ਸਰਕਾਰੀ ਸਕੂਲਾਂ ਵਿੱਚ ਦਾਖਲਾ ਦਿਵਾਉਣ ਖਾਤਰ ਸਕੂਲ ਨੇੜਲੇ ਖੇਤਰ ਵਿੱਚ ਮਕਾਨ ਖਰੀਦਣ ਨੂੰ ਇਹ ਵਾਧੂ ਰਕਮ ਦੇਣ ਲਈ ਤਿਆਰ ਨੇ। ਉਦਾਹਰਨ ਵਜੋਂ ਵਿਲੀਅਮਸਵਰਥ ਹਾਈ ਸਕੂਲ ਦੇ ਜ਼ੋਨ ਵਿੱਚ ਮਕਾਨ ਦੀ ਔਸਤ ਕੀਮਤ ਇੱਕ ਦਸ਼ਮਲਵ ਨੌਂ ਮਿਲੀਅਨ ਡਾਲਰ ਹੈ, ਜਦਕਿ ਇਸ ਦੇ ਇੱਕ ਕਿਲੋਮੀਟਰ ਬਾਹਰ ਇਹ ਕੀਮਤ ਇੱਕ ਦਸ਼ਮਲਵ ਇਕਤਾਲੀ ਮਿਲੀਅਨ ਡਾਲਰ। ਇਸੇ ਤਰ੍ਹਾਂ ਗਲੈਨ ਵੇਵਰਲੀ ਸੈਕੰਡਰੀ ਕਾਲਜ ਦੇ ਜ਼ੋਨ ਵਿੱਚ ਮਕਾਨ ਦੀ ਔਸਤ ਕੀਮਤ ਦੋ ਦਸ਼ਮਲਵ ਇੱਕ ਮਿਲੀਅਨ ਹੈ, ਜਦਕਿ ਇੱਕ ਕਿਲੋਮੀਟਰ ਬਾਹਰ ਇਹ ਕੀਮਤ ਇੱਕ ਦਸ਼ਮਲਵ ਬਾਹਠ ਮਿਲੀਅਨ ਹੈ। ਅਗਲੇ ਅੰਕੜਿਆਂ ਮੁਤਾਬਕ ਫਰੈਂਕਸਟਨ ਹਾਈ ਸਕੂਲ ਦੇ ਜ਼ੋਨ ਵਿੱਚ ਮਕਾਨ ਦੀ ਔਸਤ ਕੀਮਤ ਨੌਂ ਲੱਖ ਪੈਂਹਠ ਹਜ਼ਾਰ ਡਾਲਰ ਹੈ, ਜਦਕਿ ਇੱਕ ਕਿਲੋਮੀਟਰ ਬਾਹਰ ਇਹ ਕੀਮਤ ਅੱਠ ਲੱਖ ਪੰਜ ਹਜ਼ਾਰ ਹੈ। ਆਰ ਈ ਆਈ ਵੀ ਦੇ ਸੀ ਈ ਓ ਜੈਕਬ can ਨੇ ਕਿਹਾ, ਇਹ ਅੰਕੜਾ ਦੱਸਦਾ ਹੈ ਕਿ ਸਕੂਲ ਜ਼ੋਨਿੰਗ ਰੀਅਲ ਅਸਟੇਟ ਵਿੱਚ ਇੱਕ ਖਾਸ ਮਹੱਤਵ ਰੱਖਦੀ ਹੈ। ਮਾਪਿਆਂ ਲਈ ਚੰਗੇ ਪ੍ਰਦਰਸ਼ਨ ਵਾਲੇ ਸਕੂਲਾਂ ਦੀ ਪਹੁੰਚ ਨੇੜੇ ਰਹਿਣ ਲਈ ਵਾਧੂ ਰਕਮ ਦੇਣਾ ਇੱਕ ਲਾਭਕਾਰੀ ਨਿਵੇਸ਼ ਮੰਨਿਆ ਜਾ ਰਿਹਾ ਹੈ। ਜਾਣੀ ਕਿ ਚੰਗੀ ਸਿੱਖਿਆ ਖਾਤਰ ਵੱਧ ਕੀਮਤ ਦੇਣਾ ਇਹ ਦਰਸਾਉਂਦਾ ਹੈ ਕਿ ਆਸਟ੍ਰੇਲੀਆ ਵਿੱਚ ਮਾਪੇ ਆਪਣੇ ਬੱਚਿਆਂ ਦੇ ਭਵਿੱਖ ਲਈ ਕਿਸ ਹੱਦ ਤੱਕ ਜਾਣ ਲਈ ਤਿਆਰ ਹਨ। ਇਹ ਸੀ OzVue ਤੇ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਅਪਡੇਟਸ ਲਈ ਇਸ ਪਲੇਟਫਾਰਮ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।